Goraya ਪੁਲਿਸ ਨੇ ਇੱਕ ਵਾਰੀ ਫਿਰ ਤੋਂ ਪਿੰਡ ਰੁੜਕਾ ਕਲਾਂ ਤੋਂ ਸ਼ਰਾਬ ਦਾ ਜ਼ਖੀਰਾ ਫੜਿਆ। ਘਰ ਦੇ ਵਿੱਚ ਸ਼ਰਾਬ ਕੱਢੀ ਜਾ ਰਹੀ ਸੀ। ਪਹਿਲਾਂ ਵੀ ਵੱਡੀ ਖੇਪ ਜਿਹੜੀ ਸ਼ਰਾਬ ਦੀ ਉੱਥੋਂ ਬਰਾਮਦ ਕੀਤੀ ਸੀ, ਭੱਠੀਆਂ, ਚਾਲੂ ਭੱਠੀਆਂ ਬਰਾਮਦ ਕੀਤੀਆਂ ਸੀ। ਹੁਣ ਫਿਰ ਤੋਂ ਲਾਨ ਤੇ ਚਾਲੂ ਭੱਠੀਆਂ ਸਮੇਤ ਹੋਰ ਜਿਹੜੇ ਸ਼ਰਾਬ ਕੱਢਣ ਦੀ ਸਮੱਗਰੀ ਹੈ, ਉਹ ਬਰਾਮਦ ਕੀਤੀ ਗਈ ਹੈ ਤੇ ਦੋ ਜਿਹੜੇ ਹੈ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਹੈ। ਐਸਐਚਓ ਗੁਰਾਇਆ ਸਿਕੰਦਰ ਸਿੰਘ ਵਿਰਕ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਜਿਹਦੇ ਵਿੱਚ ਜਾਣਕਾਰੀ ਦਿੱਤੀ ਹੈ ਕਿ ਜ਼ਹਿਰੀਲੀ ਸ਼ਰਾਬ ਜਿਹੜੀ ਇਹ ਕੱਢੀ ਜਾ ਰਹੀ ਸੀਗੀ, ਜਿਹੜੇ ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਨੇ ਛਾਪੇਮਾਰੀ ਕਰਦੇ ਹੋਏ ਦੋ ਲੋਕਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਹੈ। ਪਿੰਡ ਰੁੜਕਾ ਕਲਾਂ ਦੇ ਰਹਿਣ ਵਾਲੇ ਹੈ, ਜਿਨ੍ਹਾਂ ਦੇ ਪਹਿਲਾਂ ਵੀ ਕਈ ਮਾਮਲੇ ਜਿਹੜਾ ਆ ਐਕਸਾਈਜ਼ ਐਕਟ ਦੇ ਤਹਿਤ ਜਿਹੜੇ ਦਰਜ ਹੈ। ਤੁਹਾਡੇ ਨਾਲ ਅ, ਗੱਲਬਾਤ ਵੀ ਸਾਂਝੀ ਕਰਾਉਂਦੇ ਆ ਤੇ ਤਸਵੀਰਾਂ ਵੀ ਤੁਹਾਡੇ ਨਾਲ ਉਹ ਸਾਂਝੀਆਂ ਕਰਦੇ ਆ, ਕੀ ਕੁਝ ਪੁਲਿਸ ਨੇ ਰਿਕਵਰੀ ਕੀਤੀ ਹੈ, ਜਿਹੜੇ ਦੋਸ਼ੀ ਫੜੇ ਆ, ਕਿੰਨੇ ਦਿਨ ਦਾ ਉਹਨਾਂ ਦਾ ਰਿਮਾਂਡ ਹੈ ਜਾਂ ਕੀ ਕੁਝ ਉਹਨਾਂ ਤੋਂ ਰਿਕਵਰੀ ਹੋਈ ਹੈ, ਕਿੰਨੇ ਪਹਿਲਾਂ ਮਾਮਲੇ ਦਰਜ ਹੈ। ਲਓ ਸੁਣਾਉਂਦੇ ਆ ਤੁਹਾਨੂੰ ਸਿਕੰਦਰ ਸਿੰਘ ਵਿਰਕ ਐਸਐਚਓ ਗੁਰਾਇਆਂ ਦੀ ਜ਼ੁਬਾਨੀ।
ਮਾਨਯੋਗ ਐਸਪੀ ਸਾਹਿਬ ਜਲੰਧਰ ਦਿਹਾਤੀ ਸਰਦਾਰ ਹਰਵਿੰਦਰ ਸਿੰਘ ਵਿਰਕ ਤੇ ਡੀਐਸਪੀ ਫਿਲੌਰ ਸ਼੍ਰੀ ਭਰਤ ਮਸੀਹ ਜੀ, ਉਹਨਾਂ ਦੀ ਦੇਖ ਰੇਖ ਹੇਠ ਜਿਹੜੀਆਂ ਸਾਨੂੰ ਕੋਈ ਇਨਫੋਰਮੇਸ਼ਨ ਮਿਲੀ ਸੀ ਵੀ ਰੁੜਕਾ ਕਲਾਂ ਜਿਹੜਾ ਹੈਗਾ ਆ, ਉੱਥੇ ਸ਼ਰਾਬ ਦਾ ਜਿਹੜਾ ਧੰਦਾ ਚੱਲ ਰਿਹਾ ਔਰ ਸ਼ਰਾਬ ਘਰੇ ਕੱਢ ਕੇ ਜ਼ਹਿਰੀਲੀ ਸ਼ਰਾਬ ਤੇ ਜਿਹੜੇ ਉਹ ਗਾਹਕਾਂ ਨੂੰ ਵੇਚਦੇ ਨੇ। ਇਹ ਕਾਫੀ ਦਿਨਾਂ ਤੋਂ ਇਹਦੇ ਸੰਬੰਧ ਵੀ ਇਨਫੋਰਮੇਸ਼ਨ ਇਕੱਠੀ ਕਰ ਰਹੇ ਸੀਗੇ। ਰਾਤੀ ਸਾਨੂੰ ਇਨਫੋਰਮੇਸ਼ਨ ਮਿਲੀ ਵੀ ਅੱਜ ਇਹਨਾਂ ਨੇ ਇੱਕ ਵੱਡਾ ਪਤੀਲਾ ਟਾਈਪ, ਕੜਾਹਾ ਟਾਈਪ ਜਿਹੜਾ ਇੱਕ ਡਿਸਟਲਰੀ ਜਿਹੜੀ ਲਾਈ ਹੋਈ ਆ ਔਰ ਭਾਰੀ ਮਿਕਦਾਰ ਦੇ ਵਿੱਚ ਸ਼ਰਾਬ ਜਿਹੜੇ ਕੱਢ ਰਹੇ ਆ ਔਰ ਲਾਹਣ ਵੀ ਕਾਫੀ ਜ਼ਿਆਦਾ ਉੱਥੇ ਡਰੰਮ ਜਿਹੜੇ ਦੱਬੇ ਹੋਏ ਨੇ, ਉਹਨਾਂ ਵਿੱਚ ਲਾਹਣ ਵੀ ਤੁਹਾਨੂੰ ਕਾਫੀ ਜ਼ਿਆਦਾ ਮਿਕਦਾਰ 'ਚ ਜਿਹੜੀ ਮਿਲ ਸਕਦੀ ਆ। ਜੋ ਅਸੀਂ ਉਸ ਆਧਾਰ ਤੇ ਜਿਹੜਾ ਉੱਥੇ ਜਾ ਕੇ ਰੇਡ ਕੀਤਾ ਆ, ਜਦੋਂ ਅਸੀਂ ਗਏ ਤੇ ਜਾ ਕੇ ਵਾਕਿਆ ਹੀ ਜਿਹੜੀ ਉਹ ਭੱਠੀ ਚੱਲ ਰਹੀ ਸੀਗੀ ਔਰ ਸ਼ਰਾਬ ਜਿਹੜਾ ਕੱਢ ਰਿਹਾ ਸੀਗਾ ਸੁਖਦੇਵ ਸਿੰਘ ਪੁੱਤਰ ਪੂਰਨ ਸਿੰਘ, ਨਾਲ ਉਹਦਾ ਇੱਕ ਅ, ਭਈਆ ਸੀਗਾ ਪ੍ਰਵਾਸੀ ਮਜ਼ਦੂਰ ਨੱਥੂ ਵਾਸੀ ਬਿਹਾਰ, ਉਹ ਕਾਫੀ ਦੇਰ ਤੋਂ ਇਹਨਾਂ ਦੇ ਨਾਲ ਹੀ ਰਹਿੰਦਾ ਉੱਥੇ। ਔਰ ਇਹਦੇ ਵਿੱਚ ਸਾਨੂੰ ਜਿਹੜਾ ਹੈਗਾ ਇੱਕ ਤਾਂ ਭੱਠੀ ਚੱਲਦੀ ਮਿਲੀ ਰਹੀ ਹੈ, ਦੂਜਾ ਸਾਨੂੰ ਚਾਰ ਡਰੰਮ ਜਿਹੜੇ ਦੱਬੇ ਹੋਏ ਸੀਗੇ ਜ਼ਮੀਨ ਦੇ ਵਿੱਚ, ਉੱਤੇ ਜਿਹੜਾ ਪਲਸਤਰ ਕੀਤਾ ਹੋਇਆ ਸੀ, ਜਦੋਂ ਕੋਈ ਪਤਾ ਨਹੀਂ ਲੱਗਦਾ ਕਿ ਥੱਲੇ ਡਰੰਮ ਦੱਬੇ ਹੋਏ ਨੇ। ਉਹ ਅਸੀਂ ਉੱਤੋਂ ਜਦੋਂ ਤੋੜਿਆ ਤੇ ਥੱਲੇ ਸਾਨੂੰ ਜਿਹੜੇ ਉਹ ਡਰੰਮ ਜਿਹੜੇ ਭਰੇ ਲਾਹਣ ਦੇ ਜਿਹੜੇ ਉਹ ਬਰਾਮਦ ਹੋਏ ਨੇ, ਜਿਸ ਸੰਬੰਧੀ ਅਸੀਂ ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ। ਇੱਕ ਜਿਹੜਾ ਇਹਦੇ ਵਿੱਚੋਂ ਹੈਗਾ ਉਹ ਭੱਜਣ ਦੇ ਵਿੱਚ ਬਹਾਦਰ ਸਿੰਘ ਜਿਹੜਾ ਉਹ ਕਾਮਯਾਬ ਹੋ ਗਿਆ ਭੱਜਣ ਦੇ ਵਿੱਚ, ਤੇ ਇੱਕ ਆ ਪਹਿਲੋਂ ਵੀ ਇਹਨਾਂ ਨੂੰ ਇੱਕ ਦੋ ਵਾਰੀ ਫੜਿਆ ਸੀਗਾ, ਪਰ ਇਹ ਧੰਦਾ ਕਰਨੋਂ ਹਟਦੇ ਨਹੀਂ ਗੇ। ਇਹ ਕਾਫੀ ਵਾਰ ਇਹਨਾਂ ਦੇ ਮੁਕੱਦਮੇ ਦਰਜ ਨੇ, ਤਕਰੀਬਨ ਛੇ ਮੁਕੱਦਮੇ ਇੱਕ ਦਰਜ ਹੈ ਤੇ ਸੁਖਦੇਵ ਸਿੰਘ ਦੇ, ਬਹਾਦਰ ਸਿੰਘ ਦੇ ਤਿੰਨ ਮੁਕੱਦਮੇ ਦਰਜ ਨੇ।
ਸਾਰੇ ਐਕਸਾਈਜ਼ ਦੇ ਹੀ, ਸ਼ਰਾਬ ਦੇ ਹੀ ਆ?
ਇਹ ਸਾਰੇ ਐਕਸਾਈਜ਼ ਦੇ ਹੀ ਆ, ਟੋਟਲ ਮੁਕੱਦਮੇ ਜਿਹੜੇ ਐਕਸਾਈਜ਼ ਦੇ ਹੀ ਆ।
ਜਿਹੜੇ ਇਹ ਪਿਛਲੇ ਦਿਨਾਂ ਦੇ ਵਿੱਚ ਵੀ ਫੜੇ ਸੀ, ਇਹ ਉਹੀ ਉਹੀ ਹੈ ਗਰੁੱਪ ਪਰਿਵਾਰ ਹੈ ਜਾਂ ਇਹ ਹੋਰ ਹੈ ਜੀ?
ਉਹ ਇਹ ਜਿਹੜਾ ਪਹਿਲੋਂ ਫੜਿਆ ਸੀਗਾ ਉਹ ਆਪਾਂ ਫੜਿਆ ਸੀਗਾ ਬਹਾਦਰ ਸਿੰਘ, ਇਹ ਉਹਦਾ ਸਕਾ ਭਰਾ ਬਹਾਦਰ ਸਿੰਘ ਦਾ, ਇਹ ਉਹਦੇ ਕੋਲੋਂ ਹੁਣ ਬਰਾਮਦੀ ਹੋਈ ਸਾਰੀ ਜਿਹੜੀ ਆ, ਉਹਦੇ ਕੋਲੋਂ ਵੀ ਇਹ- ਇੰਨਾ ਹੀ ਸਮਾਨ ਉਹਦੇ ਕੋਲ ਬਰਾਮਦ ਹੋਇਆ ਸੀ ਕਾਫੀ ਮਿਕਦਾਰ ਦੇ ਵਿੱਚ।
ਉਹ ਹੁਣ ਫੇਰ ਉਹ ਫਰਾਰ ਹੈ ਜੀ ਹੁਣ?
ਹਾਂਜੀ, ਉਹ ਭੱਜਿਆ ਹੋਇਆ ਜੀ, ਉਹ ਭੱਜ ਗਿਆ।
ਬੇਲ ਤੇ ਆਏ ਹੋਏ ਸੀਗੇ ਜੀ?
ਪਹਿਲਾਂ ਜਦੋਂ
ਹਾਂ, ਇਹ ਇਹ ਪਹਿਲੋਂ ਬੇਲ ਦੇ ਉੱਤੇ ਆਏ ਸੀਗੇ।
ਕਿੰਨੇ ਕੁ ਅ, ਹੁਣ ਬਰਾਮਦਗੀ
ਇਹਨਾਂ ਕੋਲੋਂ ਸਾਨੂੰ ਜਿਹੜੀ ਹੈਗੀ ਆ ਦਸ ਹਜ਼ਾਰ ਲੀਟਰ ਜਿਹੜੀ ਆ ਉਹ ਲਾਹਣ ਬਰਾਮਦ ਹੋਈ ਆ ਤੇ ਸੌ ਲੀਟਰ ਜਿਹੜੀ ਉਹ ਸ਼ਰਾਬ ਬਰਾਮਦ ਹੋਈ ਆ ਇਹਨਾਂ ਕੋਲੋਂ। ਤੇ ਜਿਹੜੀ ਇਹਨਾਂ ਨੇ ਭੱਠੀ ਲਾਈ ਹੋਈ ਸੀ, ਉਹ ਇੱਕ ਡਿਸਟਲਰੀ ਟਾਈਪ ਭੱਠੀ ਸੀ, ਕੋਈ ਛੋਟੀ ਭੱਠੀ ਨਹੀਂ ਹੈਗੀ ਜਾਂ ਜਿਹਦਾ ਆਪਾਂ ਆਪਾਂ ਘੜਾ ਪਾ ਕੇ ਲਾਉਨੇ ਜਾਂ ਛੋਟੇ ਭਾਂਡੇ ਵਾਲੀ। ਇਹ ਪੰਜਾਹ ਮਤਲਬ ਕਿ ਕਾਫੀ ਵੱਡਾ ਜਿਹੜਾ ਹੈਗਾ ਪਤੀਲਾ, ਇਹ ਮੇਰੇ ਖਿਆਲ ਪੰਜ ਹਜ਼ਾਰ ਲੀਟਰ ਇਹਦੇ ਵਿੱਚ ਸ਼ਰਾਬ ਜਿਹੜੀ ਆ ਇੱਕ ਟਾਈਮ ਜਿਹੜੀ ਲਾਹਣ ਪੈ ਜਾਂਦੀ ਆ, ਉਹ ਤੋਂ ਸ਼ਰਾਬ ਨਿਕਲਦੀ ਆ।